ਬਠਿੰਡਾ ਦੇ ਥਾਣਾ ਕੋਟ ਫੱਤਾ ਦੇ SHO ਤੇ ਬਠਿੰਡਾ ਦੇ SSP ਨੇ ਕੀਤੀ ਵੱਡੀ ਕਾਰਵਾਈ, ਕੀਤਾ ਗਿਆ ਲਾਈਨ ਹਾਜ਼ਰ। ਇਸ ਤੇ ਲੱਗੇ ਸਨ ਨਸ਼ਾ ਤਸਕਰਾਂ ਦਾ ਸਾਥ ਦੇਣ ਦੇ ਦੋਸ਼। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਦਾ, ਜਿੱਥੇ ਇੱਕ ਸਾਬਕਾ ਫੌਜੀ ਦੀ ਨਸ਼ਾ ਤਸਕਰਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ ਤੇ ਉਸ ਫੌਜੀ ਨੇ ਕਿਹਾ ਸੀ ਕਿ ਇਹਨਾਂ ਵੱਲੋਂ ਇੱਕ ਜਿਹੜੀ ਨਸ਼ਾ ਛੁਡਾਊ ਕਮੇਟੀ ਬਣਾਈ ਹੈ, ਇਹਨਾਂ ਵੱਲੋਂ ਉਸ ਨੂੰ ਲੈ ਕੇ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਵਾਈ ਸੀ ਅਤੇ ਜਦ ਇਹ ਜ਼ਮਾਨਤ ਤੇ ਆਏ ਤਾਂ ਇਹਨਾਂ ਵੱਲੋਂ ਇਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਨੂੰ ਲੈ ਕੇ ਥਾਣਾ ਕੋਟ ਫੱਤਾ ਵਿਖੇ ਮਾਮਲਾ ਦਰਜ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਿੰਨ ਤੇ ਮਾਮਲਾ ਦਰਜ ਕੀਤਾ ਗਿਆ ਸੀ। ਅਤੇ ਇੱਕ ਹੋਰ ਵਿਅਕਤੀ ਨੇ ਜਦ ਇਸ ਸੰਬੰਧੀ SHO ਦੇ ਨਾਲ ਗੱਲਬਾਤ ਕੀਤੀ ਜਾਂ ਉਸਨੇ ਇੱਕ ਪਿੰਡ ਦੇ ਵਿੱਚ ਇੱਕ ਪੋਸਟਰ ਲਗਾ ਦਿੱਤਾ ਸੀ ਕਿ ਸਾਡਾ ਪਿੰਡ ਵਿਕਾਊ ਹੈ, ਤਾਂ SHO ਵੱਲੋਂ ਉਲਟਾ ਉਸੇ ਨੂੰ ਹੀ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਪਹਿਲਾਂ ਇਸ ਤੇ ਆਪਣਾ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਉਸਨੇ ਲਾਈਵ ਹੋ ਕੇ ਇਸ ਸੰਬੰਧੀ ਜਿਹੜੀ ਹੈ ਸਾਰੀ ਜਾਣਕਾਰੀ ਦਿੱਤੀ ਸੀ। ਤਾਂ ਉਸ ਤੋਂ ਬਾਅਦ ਆਪਣਾ ਬਠਿੰਡਾ ਪੁਲਿਸ ਹਰਕਤ ਵਿੱਚ ਆਈ ਅਤੇ ਉਹਨਾਂ ਵੱਲੋਂ SHO ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਅੱਜ ਜ਼ਖਮੀ ਵਿਅਕਤੀ ਦਾ ਹਾਲ ਚਾਲ ਜਾਣਨ ਦੇ ਲਈ ਬਠਿੰਡਾ ਦੇ SSP Avneet Kondal ਇੱਕ ਨਿੱਜੀ ਹਸਪਤਾਲ ਦੇ ਵਿੱਚ ਆਏ ਅਤੇ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਉਹਨਾਂ ਵੱਲੋਂ ਲਾਈਨ ਹਾਜ਼ਰ ਕੀਤਾ ਗਿਆ। ਤੇ ਇਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਸਾਰੇ ਪਿੰਡ ਇਕੱਠਾ ਹੋਇਆ ਅਤੇ ਉੱਥੇ ਇੱਕ ਇਹਨਾਂ ਵੱਲੋਂ ਮੀਟਿੰਗ ਕੀਤੀ ਗਈ ਤੇ ਉਹਨਾਂ ਕਿਹਾ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਪਣਾ ਪਿੰਡ, ਆਪਣਾ ਇਹ ਭਾਈ ਬਖਤੌਰ ਦੇ ਲੋਕ ਅਤੇ ਬਠਿੰਡਾ ਦੇ SSP Avneet Kondal.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪਿੰਡ ਭਾਈ ਬਖਤੌਰ ਦੇ ਹਾਲਾਤ ਚੱਲ ਰਹੇ ਕਈ ਦਿਨਾਂ ਤੋਂ ਲੈ ਕੇ, ਉਸ ਦੇ ਮਸਲੇ ਦੇ ਵਿੱਚ ਪੱਤਰਕਾਰਾਂ ਨੇ ਇੰਟਰਵਿਊ ਲਏ ਵੀ, ਹੋਰ ਪੱਤਰਕਾਰ ਵੀ ਬਹੁਤ ਪਹੁੰਚ ਗਏ। ਜਿਹੜਾ ਮਸਲਾ ਰਾਤ ਹੋਇਆ ਹੈ ਜਾਂ 31 ਤਰੀਕ ਨੂੰ ਹੋਇਆ ਹੈ, ਜਿਹੜਾ ਰਣਵੀਰ ਸਿੰਘ ਫੌਜੀ ਦੇ ਸੱਟਾਂ ਵੱਜੀਆਂ, ਉਸ ਮਸਲੇ ਦੇ ਵਿੱਚ ਲਖਵੀਰ ਸਿੰਘ ਲੱਖੀ ਜੋ ਧਮਕੀਆਂ ਰਾਤ ਮਿਲੀਆਂ ਨੇ ਪੁਲਿਸ ਵੱਲੋਂ, ਜਾਂ ਇਹਨੇ ਪੋਸਟ ਲਿਖ ਕੇ ਲਾਇਆ ਸਾਡਾ ਪਿੰਡ ਵਿਕਾਊ ਹੈ, ਉਸ ਮਸਲੇ ਦੇ ਵਿੱਚ ਅਸੀਂ ਸਾਰਾ ਪਿੰਡ ਸਹਿਮਤ ਹਾਂ। ਮੇਰੇ ਇਕੱਲੇ ਦੇ ਆਖੇ ਨਹੀਂ ਜਾਂ ਲੱਖੀ ਦੇ ਆਖੇ ਨਹੀਂ। ਜੇ ਅਸੀਂ ਸਹਿਮਤ ਹਾਂ ਤਾਂ ਅਸੀਂ ਜੈਕਾਰਾ ਛੱਡ ਰਹੇ ਹਾਂ ਤੇ ਸਾਰੇ ਬਾਹਾਂ ਖੜੀਆਂ ਕਰਨਗੇ। ਬੋਲੇ ਸੋ ਨਿਹਾਲ। ਤੁਸੀਂ ਲੱਖੀ ਦੇ ਨਾਲ ਹੋ? ਤੁਸੀਂ ਰਣਵੀਰ ਦੇ ਨਾਲ ਹੋ? ਤੁਸੀਂ ਚਿੱਟੇ ਦੇ ਖਿਲਾਫ ਹੋ? ਲੱਖੀ ਤੋਂ 2 ਮਿੰਟ ਇੱਥੇ ਪੁੱਛ।
ਪਤਾ ਅਸੀਂ ਕੋਈ ਆਪਦੇ ਨਿੱਜੀ ਰੌਲੇ ਵਾਸਤੇ ਸਾਰੇ ਨੌਜਵਾਨਾਂ ਨੇ ਕੋਈ ਕਮੇਟੀ ਨਹੀਂ ਬਣਾਈ ਸੀ ਕਿ ਅਸੀਂ ਕੋਈ ਇਹਦੀ ਜਾਇਦਾਦ ਵਾਸਤੇ। ਅਸੀਂ ਪਹਿਲਾਂ ਵੀ ਪਿੰਡ ਲਈ ਲੜੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਪਿੰਡ ਲਈ ਲੜਾਂਗੇ।
ਜਿਹੜੇ ਸਾਨੂੰ ਧਮਕੀਆਂ ਦਿੰਦੇ ਆ, ਅਸੀਂ ਇਹਨਾਂ ਤੋਂ ਡਰਨ ਵਾਲੇ ਹੈ ਨਹੀਂ। ਦੱਸ ਦਈਏ ਕਿ ਮਰਨਾ ਇੱਕ ਦਿਨ ਸਭ ਨੇ ਆ। ਸੋ ਜੇ ਚੰਗੇ ਕੰਮ ਕਰਦੇ ਮਰ ਜਾਂਗੇ, ਇਹ ਤੋਂ ਖੁਸ਼ੀ ਦੀ ਕੀ ਗੱਲ ਆ? ਜੇ ਮੰਨ ਲਓ ਚਿੱਟੇ ਦੇ ਟੀਕੇ ਲਾਉਂਦੇ ਹੁੰਦੇ, ਉਦੋਂ ਮਰ ਜਾਂਦੇ ਤਾਂ ਮਰ ਜਾਂਦੇ, ਪਰ ਅੱਜ ਜੇ ਚੰਗੇ ਕੰਮ ਲਈ ਖੜੇ ਆ ਤੇ ਚੰਗਾ ਕੰਮ ਕਰਾਂਗੇ ਤੇ ਚੰਗੇ ਕੰਮ ਲਈ ਸਾਨੂੰ ਮੌਤ ਆਉਂਦੀ ਆ, ਸਾਨੂੰ ਮਨਜ਼ੂਰ ਆ। ਆਹ ਸਾਰਾ ਪਿੰਡ ਸਾਡੇ ਨਾਲ ਖੜਾ ਗਾ, ਸੱਚ ਲਈ ਖੜੇ ਆ। ਕੋਈ ਅਸੀਂ ਝੂਠ ਜਾਂ ਕੋਈ ਮਨਘੜਤ ਗੱਲ ਨਹੀਂ ਕੀਤੀ। ਜੇ ਕਿਸੇ ਨੂੰ ਲੱਗਦਾ ਕਿ ਇਹ ਆਪਦੇ ਫਾਇਦੇ ਵਾਸਤੇ ਗੱਲ ਕਰ ਰਹੇ ਨੇ, ਤਾਂ ਸਾਡੇ ਪਿੰਡ ਦਾ ਬੱਚਾ ਬੱਚਾ, ਸਾਡੇ ਪਿੰਡ ਦੇ ਬਜ਼ੁਰਗ ਸਾਰੇ ਇੱਥੇ ਮੌਜੂਦ ਨੇ। ਸੋ ਅੱਗੇ ਵੀ ਸੱਚ ਨਾਲ ਖੜਾਂਗੇ ਤੇ ਸੱਚ ਨਾਲ ਖੜੇ ਆ। ਹਾਂਜੀ, ਉਹ ਸਾਰੀ ਗੱਲ ਪਹਿਲਾਂ ਵੀ ਦੱਸਤੀ ਆ ਕਿ SHO ਨੂੰ ਦੇਖੋ, ਇੱਕ ਮੈਂ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ। ਪਹਿਲੀ ਗੱਲ, ਸਾਡਾ ਪਿੰਡ ਇੰਨਾ ਸਸਤਾ ਨਹੀਂ ਹੈਗਾ ਕਿ ਸਾਡਾ ਪਿੰਡ ਕੋਈ ਖਰੀਦ ਲੇ। ਉਹ ਇੱਕ ਸਾਡਾ ਜਰੀਆ ਸੀ ਇਹ ਦੱਸਣ ਦਾ ਕਿ ਅਸੀਂ ਲੋਕ ਆ ਇੰਨੇ ਹੈਰਾਨ ਹੋਏ ਪਏ ਨੇ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਡੇ ਪਿੰਡ ਚੋਂ 2-2.5 ਕਿਲੋਮੀਟਰ ਇੱਥੋਂ ਬੱਸ ਚੜ੍ਹਦੀਆਂ ਨੇ। ਜੇ ਇਹ ਲੋਕ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਆ ਕੇ ਕੁੱਟਮਾਰ ਕਰਨ ਲੱਗ ਗਏ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਪੜ੍ਹਨ ਤੋਂ ਡਰ ਗਈਆਂ। ਸਾਡੇ ਪਿੰਡ ਦੇ ਦੁਕਾਨਦਾਰ, ਮਜ਼ਦੂਰ, ਕਿਸਾਨ ਖੇਤਾਂ ਦੇ ਵਿੱਚ ਜਾਣ ਤੋਂ ਡਰਨਗੇ। ਕੱਲ੍ਹ ਨੂੰ ਇਹ ਲੋਕ ਫਿਰੌਤੀਆਂ ਵੀ ਲੈਣਗੇ। ਸੋ ਸਾਰੇ ਪੰਜਾਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੱਕ ਸੱਚ ਨਾਲ ਖੜੇ ਹੋ ਕਿਰਪਾ ਕਰਕੇ। ਸੱਚ ਜੋ ਵੀ ਆ, ਉਹ ਤੁਹਾਡੇ ਸਾਹਮਣੇ ਆ ਜੀ।
ਰਾਤ ਇਹ ਬੰਦਾ ਇੰਨਾ ਇਮੋਸ਼ਨਲ ਹੋ ਗਿਆ ਸੀਗਾ, ਮਤਲਬ ਸੁਸਾਈਡ ਕਰਨ ਨੂੰ ਤਿਆਰ ਸੀ ਜੇ ਸਾਡਾ ਪਿੰਡ ਜਾਂ ਪੁਲਿਸ ਨਾ ਆਉਂਦੀ ਉੱਪਰੋਂ ਇਹਨੂੰ ਬਚਾਉਣ ਵਾਸਤੇ। ਨਿੱਕੀ ਜਿਹੀ ਬੱਚੀ ਗੋਦੀ 'ਚ ਲੈ ਕੇ ਬੰਦਾ ਮਰਨ ਨੂੰ ਤਿਆਰ ਹੋ ਗਿਆ ਸੀ, ਇੰਨਾ ਇਮੋਸ਼ਨਲ ਹੋ ਗਿਆ, ਸਾਰੇ ਪਿੰਡ ਪਿੱਛੇ ਮੇਰੀ ਜਾਨ ਲਈ ਜਾਂਦੀ ਹੈ ਜਾਂ ਮੈਨੂੰ ਪੁਲਿਸ ਨੇ ਧਮਕਾਇਆ ਜਾ ਰਿਹਾ ਹੈ, ਵੀ ਇਹ ਮਰਨ ਨੂੰ ਤਿਆਰ ਸੀ। ਉੱਤੋਂ ਪਿੰਡ ਦੇ ਨੌਜਵਾਨ ਪਾ ਕੇ ਉੱਤੋਂ ਪੁਲਿਸ ਦਾ ਪ੍ਰੈਸ਼ਰ ਪੈ ਗਿਆ, ਇਹਨੂੰ ਬਰਿਆ ਤਰਿਆ ਵੀ ਕੀਤੀ ਵੀ ਉਹ ਥਾਣੇਦਾਰ ਨੂੰ ਅਸੀਂ ਘੂਰਾਂਗੇ, ਫਲਾਨਾ ਕਰਾਂਗੇ ਧਮਕਾ, ਤਾਂ ਬੰਦਾ ਸ਼ਾਂਤ ਹੋਇਆ ਇਹ। ਇਸ ਕਰਕੇ ਇਕੱਠ ਕੀਤਾ ਗਿਆ ਖਾਸ ਕਰਕੇ ਵੀ ਸਾਰਾ ਪਿੰਡ ਇਹਨਾਂ ਦੋਨਾਂ ਜਣਿਆਂ ਦੇ ਨਾਲ ਹੈ, ਰਣਵੀਰ ਸਿੰਘ ਫੌਜੀ ਤੇ ਲਖਵੀਰ ਸਿੰਘ ਲੱਖੀ ਦੇ ਅਸੀਂ ਨਾਲ ਖੜੇ ਹਾਂ।
ਹਾਂਜੀ, ਰਾਤ SSP madam ਨਾਲ ਸਾਡੀ ਗੱਲ ਹੋਈ ਆ। ਪਿੰਡ ਦੇ ਸਾਰੇ ਨੌਜਵਾਨ ਅੱਧੀ ਰਾਤ ਨੂੰ ਮੇਰੇ ਕੋਲ ਘਰੇ ਆਏ ਵੀ ਮੈਨੂੰ ਦਿਲਾਸਾ ਵੀ ਦਿੱਤਾ ਕਿ ਡਰਨ ਦੀ ਲੋੜ ਨਹੀਂ ਹੈਗੀ। SSP madam ਨੇ ਬਕਾਇਦਾ ਫੋਨ ਕਰਕੇ ਇਹ ਵੀ ਭਰੋਸਾ ਦਿਵਾਇਆ ਕਿ ਕੋਈ ਵੀ ਇਹੋ ਜਿਹਾ ਗਲਤ ਕਦਮ ਆ ਜਿਹੜਾ ਉਹ ਤੂੰ ਨਹੀਂ ਚੁੱਕਣਾ। ਦੇਖੋ, ਅਸੀਂ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੇ, ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਪ੍ਰਸ਼ਾਸਨ ਕੋਈ ਸੱਤ ਬਗਾਨਾ ਨਹੀਂ ਹੈਗਾ, ਪਰ ਕੁਝ ਦੋ ਚਾਰ ਬੰਦੇ, ਸੋ ਕਿੱਡੀ ਕੁ ਗੱਲ ਆ ਜੀ, ਇਹ ਚੰਗਾ SHO ਸਾਨੂੰ ਦੇ ਦੇਣ। ਪਹਿਲਾਂ ਸਾਡੇ SHO madam ਦਬੰਗ ਸੀਗੇ, ਅਸੀਂ ਉਹਨਾਂ ਦੀ ਤਾਰੀਫ ਵੀ ਕੀਤੀ ਆ। ਉਹ ਕਿਸੇ ਵੀ ਪਿੰਡ ਦੇ ਇੱਕ ਫੋਨ ਤੇ ਐਕਸ਼ਨ ਲੈਂਦੇ ਸੀਗੇ, ਪਰ ਜਿਹੜੇ ਅੱਜ ਦੇ ਆ ਹਾਲਾਤ ਨੇ, ਸਾਨੂੰ ਧਮਕਾਇਆ ਜਾ ਰਿਹਾ, ਸਾਨੂੰ ਡਰਾਇਆ ਜਾ ਰਿਹਾ ਹੈਗਾ। ਸੋ ਇਹ ਪ੍ਰਸ਼ਾਸਨ ਕਿੱਥੇ ਅੱਜ, ਕਿਹੜੀ ਗੂੜ੍ਹੀ ਨੀਂਦ ਸਰਕਾਰ ਸੁੱਤੀ ਹੋਈ ਆ?
ਮੇਰਾ ਲਾਸਟ ਸਵਾਲ ਹੈ, SHO ਕਿਸ ਤਰ੍ਹਾਂ ਤੁਹਾਡੀ ਕਾਰਵਾਈ ਤੇ ਸੰਤੁਸ਼ਟ ਨਹੀਂ ਉਹਨਾਂ ਦੀ ਜਿਹੜਾ ਇਹ
ਅਸੀਂ ਕਾਰਵਾਈ ਤੇ ਕਿਵੇਂ ਸੰਤੁਸ਼ਟ ਹੋਵਾਂਗੇ, ਤੁਸੀਂ ਆਪ ਦੇਖ ਲਓ। ਕੱਲ ਹਾਂ, ਜੇ ਕੱਲ ਸਾਡੀ, ਮੈਨੂੰ ਐਂ ਦੱਸ ਦਿਓ, ਮੈਨੂੰ ਉਹ ਕਹਿੰਦੇ ਮਾੜਾ, ਮੈਂ ਲੱਖ ਮਾੜਾ ਹੂੰ, ਮੈਂ ਆਪਦੀ ਮੰਨ ਲਓ, ਉਹ ਕਹਿੰਦਾ ਇਹ ਤਾਂ ਆਪਦੇ ਪੈਸਿਆਂ ਪਿੱਛੇ ਬੋਲਦਾ ਜਾਂ ਇਹਦੀ ਜ਼ਮੀਨ ਦਾ ਰੌਲਾ ਹੋਊ ਕੋਈ ਮੇਰਾ। ਆਹ ਸਾਰਾ ਪਿੰਡ ਖੜਾ, ਮੇਰਾ ਕਿਸੇ ਨਾਲ ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ। ਪਰ ਮੈਨੂੰ ਇਹ ਤਾਂ ਦੱਸ ਦਿਓ, ਮੈਂ ਇੱਕ ਬੰਦੇ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਸਿਰਫ ਯਾਰ, ਵੀ ਯਾਰ ਬੰਦੇ ਨਾਲ ਧੱਕਾ ਹੋਇਆ। ਕੀ ਗੱਲ, ਅਸੀਂ ਆਪਦੇ ਪਿੰਡ ਦੇ ਬੰਦੇ ਨਾਲ ਨਹੀਂ ਖੜ ਸਕਦੇ ਯਾਰ? ਸਾਨੂੰ ਸਾਡੀ ਗਲਤੀ ਤਾਂ ਦੱਸ ਦਿਓ ਕੀ ਆ।
ਮੈਮ, ਭਾਈ ਬਖਤੌਰ ਮਸਲੇ ਦੇ ਵਿੱਚ ਹੁਣ ਤੱਕ ਦੀ ਕਿਸ ਤਰੀਕੇ ਦੀ ਅਪਡੇਟ ਹੈ ਜੋ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਜੀ?
ਭਾਈ ਬਖਤੌਰ ਚ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰਣਵੀਰ ਸਿੰਘ, ਉਹਨਾਂ ਦੀ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਔਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਡ 'ਚ। ਉਹਦੇ ਤਹਿਤ ਅਸੀਂ FIR number 44 1 ਜੂਨ ਨੂੰ under section attempt to murder, wrongful restraint ਔਰ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ, ਉਹਦੇ ਤਹਿਤ ਅਸੀਂ ਕੋਟਫੱਤਾ ਥਾਣੇ 'ਚ ਮੁਕੱਦਮਾ ਦਰਜ ਕਰਦੇ ਸਾਰ ਹੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋਂ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਅਲੋਂਗ ਵਿਦ ਜਿਹੜੀ ਗੱਡੀ 'ਚੋਂ ਆਏ ਸੀਗੇ। ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ ਵੈਪਨਸ ਯੂਜ਼ ਕੀਤੇ ਗਏ ਸੀ ਇਸ ਸਾਰੀ ਕੁੱਟਮਾਰ 'ਚ, ਵਿਚ ਇਨਕਲੂਡਡ ਰੌਡ, ਕੁਲਹਾੜੀ ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ, ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ ਆਰਮਸ ਐਕਟ ਦਾ ਇਸ ਕੇਸ 'ਚ ਵਾਧਾ ਕੀਤਾ। ਔਰ ਜਿਹੜਾ ਤੀਜਾ ਅਨਆਈਡੈਂਟੀਫਾਈਡ ਅਕਿਊਜ਼ਡ ਸੀਗਾ, ਦੌਰਾਨੇ ਤਫਤੀਸ਼ ਅਸੀਂ ਉਹਨੂੰ ਵੀ ਆਈਡੈਂਟੀਫਾਈ ਕੀਤਾ ਹੈ, ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ। ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਵੀਰ ਸਿੰਘ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ 'ਚ ਐਡਮਿਟਡ ਹੈਗੇ, ਉਹਨਾਂ ਨੂੰ ਮਿਲ ਕੇ ਆਈ ਹਾਂ। ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਡ ਹੈਗੇ। ਉਹਨਾਂ ਦੀ ਇੱਕ ਜਿਹੜੀ ਲੈਗ 'ਚ ਜ਼ਿਆਦਾ ਇੰਜਰੀ ਹੈ, ਜਿਹਦਾ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ, ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਹੈ। ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫਤੀਸ਼ ਦਾ ਦੱਸ ਕੇ ਆਈ ਹਾਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ 'ਚ ਪਹੁੰਚੇ। ਔਰ ਜਿਹੜੀ ਦੂਜੀ ਵੀਡੀਓ, ਇੱਕ ਅਕਿਊਜ਼ਡ ਹੈ ਜਿਹੜਾ, ਜਿਹਦਾ ਨਾਮ ਕੁਲਦੀਪ ਕਾਲਾ ਹੈ, ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ, ਅਸੀਂ ਉਹਦੇ ਤੇ ਉਹਦੀ ਵੀ ਤਫਤੀਸ਼ ਕਰਕੇ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨਸ ਦਾ ਜੋ FIR ਉਹ ਦਰਜ ਕਰਾਂਗੇ। ਤੇ ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡ ਦੇ, ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ SHO ਕੋਟ ਫੱਤਾ ਇੰਸਪੈਕਟਰ ਮੁਨੀਸ਼ ਦਾ ਜੋ ਉਹਨਾਂ ਨੇ ਅਲੈਜ ਕੀਤਾ ਸੀ ਕਿ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋ ਗਿਆ ਸੀਗਾ ਐਂਡ I assured ਹਿਮ ਕਿ we will take disciplinary action ਉਸ SHO ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਤੁਸੀਂ ਮੈਨੂੰ ਜਾਂ ਐਸਪੀ ਹੀਨਾ ਨੂੰ ਕੰਟੈਕਟ ਕਰ ਸਕਦੇ ਹੋ। And he also supported us. ਉਹਨਾਂ ਨੂੰ ਵੀ ਉਹਨਾਂ ਨੇ ਐਕਨੋਲਜ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ। ਬਾਕੀ ਜਿਹੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ, ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, we standing firmly behind you. ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੀ ਫੈਮਿਲੀ ਨੂੰ ਦੱਸ ਕੇ ਆਈ ਹਾਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ, we'll ensure proper conviction of the case ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ, you please contact me. ਔਰ ਅਦਰਵਾਈਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ, ਜੋ ਉਸ ਏਰੀਆ ਦੇ ਜ਼ਿਆਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ, we'll take exemplary action against them.